ਨਵਾਂ ਸ਼ਹਿਰ ਦੇ ਔਰਚ ਨਸ਼ਾ ਵਿਰੋਧੀ ਮਹਿੰਮ ਚਲਾ ਰਹੇ ਨਸ਼ਾ ਵਿਰੋਧੀ ਕਮੇਟੀ ਦੇ ਮੁਖੀ ਕਮਲਜੀਤ ਸਾਜਨ ਦੇ ਕਤਲ ਦੀ ਸਾਜ਼ਿਸ਼ ਰਚਣ ਦੇ ਦੋਸ਼ 'ਚ ਪੁਲਿਸ ਨੇ 4 ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਇਹਨਾਂ ਵਿੱਚੋਂ 3 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਪੁਛਗਿੱਛ ਲਈ 1 ਦਿਨ ਦੇ ਰਿਮਾਂਡ ਤੇ ਲਿਆ ਗਿਆ ਹੈ ਕਤਲ ਦੀ ਸਪਾਰੀ ਦੇਣ ਵਾਲੇ ਚੌਥੇ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ ਪੁਲਸ ਨੇ ਇਹ ਮਾਮਲਾ ਗੁਪਤ ਸੂਚਨਾ ਦੇ ਆਧਾਰ ਤੇ ਦਰਜ ਕੀਤਾ ਹੈ ਅਤੇ ਇਨ੍ਹਾਂ ਵਿਅਕਤੀਆਂ ਕੋਲੋਂ ਪੁੱਛਗਿਰਦਾਰਾਂ ਕਈ ਅਹਿਮ ਖੁਲਾਸੇ ਹੋ ਸਕਤਿਆ ਇਸ ਪੂਰੇ ਮਾਮਲੇ ਬਾਰੇ ਕੀ ਕਾ ਥਾਣਾ ਔੜ ਦੇ ਐਸ ਐਚਓ ਹਿੰਮਤ ਮਲਹੋਤਰਾ ਨੇ ਆਓ ਸੁਣਦੇ ਹਾਂ ਸਤਿ ਸ਼੍ਰੀ ਅਕਾਲ ਜੀ ਇੱਕ ਆ ਖਬਰ ਆਈ ਆ ਵੀ ਜਿਹੜਾ ਮੇਰੇ ਉੱਤੇ ਹਮਲਾ ਕਰਨ ਲਈ ਨਸ਼ਾ ਤਸਕਰੀ ਨੇ ਸਪਾਰੀ ਦਿੱਤੀ ਸੀਗੀ ਕਿਸੇ ਨੇ ਉਹ ਸਾਡੇ ਥਾਣਾ ਇੰਚਾਰਜ ਬਹੁਤ ਵਧੀਆ ਹਿੰਮਤ ਕੁਮਾਰ ਜੀ ਐਸ ਐਚਓ ਸਾਹਿਬ ਜਿਨ੍ਹਾਂ ਨੇ ਆਪਣੀ ਮਸਤੀ ਦੀ ਨਾ ਉਹ ਫੜਲੇ ਬੰਦੇ ਮੈਂ ਬੜਾ ਧੰਨਵਾਦ ਕਰਦਾ ਐਸਐਸਪੀ ਸਾਹਿਬ ਦਾ ਐਸਪੀਟੀ ਸਾਹਿਬ ਦਾ ਨਵਾਂ ਸ਼ਹਿਰ ਦੇ ਸਾਰੇ ਪੁਲਿਸ ਪ੍ਰਸ਼ਾਸਨ ਦਾ ਵੀ ਉਹਨਾਂ ਨੇ ਫੋਰਟੀ ਨਾਲ ਬੰਦੇ ਭਰੇ ਪਰ ਨਸ਼ਾ ਤਸਕਰਾਂ ਨੂੰ ਮੈਂ ਫਿਰ ਵੀ ਚੇਤਾਵਨੀ ਦਿੰਦਾ ਮਰਦਾ ਮਰ ਜਾਊਂਗਾ ਜਾਂ ਮੈਂ ਰਹੂੰਗਾ ਜਾਂ ਨਸ਼ਾ ਰਹੂੰਗਾ ਮੈਨੂੰ ਡਰਾਉਣ ਦੀ ਕੋਸ਼ਿਸ਼ ਨਾ ਕਰੋ ਜੋ ਮਰਜ਼ੀ ਕਰ ਲੋ ਮੈਂ ਨਸ਼ਾ ਨਹੀਂ ਵੇਚਣ ਦੇਣਾ ਹਮੇਸ਼ਾ ਨਸ਼ੇ ਦੇ ਵਿਰੋਧ ਰਹੂੰਗਾ ਧੰਨਵਾਦ ਜੀ ਇਹਦੀ ਕਲ ਜਦੋਂ ਮੈਂ ਪੁਲਿਸ ਸਟਾਫੀ ਨਾਲ ਗੱਲ ਕੀਤੀ ਸੀ ਜੋ ਆਪਾਂ ਨੂੰ ਇੱਕ ਸਿਕਰਿਟੀ ਇਨਫੋਰਮੇਸ਼ਨ ਮਿਲੀ ਕੀ ਅਮਰਜੀਤ ਇਹਿਸ ਮੁੰਨਾ ਉੱਤਰ ਸੁਰਜੀਤ ਨਾਮ ਇਹ ਔੜ ਦਾ ਰਹਿਣ ਵਾਲਾ ਇਹਦੀ ਕੋਈ ਔੜ ਦੇ ਕਿਸੇ ਵਿਅਕਤੀ ਨਾਲ ਕੋਈ ਰਜਿਸਟ੍ਰੇਸ਼ਨ ਦੀ ਪ੍ਰਾਬਲਮ ਤੇ ਉਸ ਨੂੰ ਮਾਰਨ ਲਈ ਇਹਨੇ ਪਹੁੰਚ ਕੀਤੀ ਪਰਮਿੰਦਰ ਸਿੰਘ ਜਿਹੜੀ ਸੋਨੂ ਪੁੱਤਰ ਗਿਆਨ ਚੰਦ ਜਿਹੜਾ ਗਰਚੇ ਦਾ ਰਹਿਣਾ ਤੇ ਉਹਨੇ ਅੱਗੇ ਇਹਨਾਂ ਨੂੰ ਗਲਤ ਮੈਸੇਜ ਘਾਉਣ ਲਈ ਇਸ ਨੂੰ ਲਾਇਆ ਪਰਮਿੰਦਰ ਸਿੰਘ ਜਿਹੜੀ ਸੋਨੂ ਤੇ ਅਮਰਜੀਤ ਮੰਨੋ ਜਿਹੜਾ ਬਲਾਇਆ ਸੰਦੀਪ ਕੌਰ ਇਲਿਸ ਦੀਪਨਾਲ ਬਲਾਇਆ ਜਿਹੜਾ ਕਿ ਮਲਪੁਰ ਦਾ ਤੇ ਸਰੁੰਦਰ ਕੁਮਾਰ ਪੁੱਤ ਬਿੱਟੂ ਪੁੱਤਰ ਫੈਕੀ ਨਾਲ ਇਹ ਰਾਮ ਦਾ ਇਹਨਾਂ ਨਾਲ ਇਹਨਾਂ ਨਾਲ ਤਾਲਮਿਲ ਕਰਾਇਆ ਇਹਨਾਂ ਨਾਲ ਇਹਨਾਂ ਨੇ ਆਪਣੀ ਪਲਾਨਿੰਗ ਕੀਤੀ ਸੀ ਇਹਨੂੰ ਬੰਦੇ ਨੂੰ ਮਾਰਨ ਲਈ ਤੇ ਉਹ ਵੀ ਗੀਵਨ ਟੇਕਨ ਦਾ ਆਪਸ ਸਿਖਿਖ ਹੋਇਆ ਤੇ ਉਹਦੀ ਜਦੋਂ ਸੀਕ੍ਰੈਟ ਇਨਫੋਰਮੇਸ਼ਨ ਮਿਲੀ ਤਾਂ ਅਸੀਂ ਇਮੀਡੀਏਟ ਐਸਐਸਓ ਨੂੰ ਨੋਟਿਸ ਲਾ ਕੇ ਕਪਸਨ ਨੂੰ ਲਿਖੀ ਲਗ ਗਈ ਬਹੁਤ ਵਾਧਾ ਚੁਕਾ ਕੇ ਜੀ ਸਰ ਕਿਤੋਂ ਰੌਂਡ ਆਪ ਕੀਤੇ ਹੈ ਤੇ ਇਹ ਅਸੀਂ ਸਰ ਕੀਤੇ ਸੀਗੇ ਮਲਪੁਰਾ ਜਿਹੜਾ ਪੱਠਾ ਬੰਦ ਕੇ ਪੱਠਾ ਉਹ ਰੂਟ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਹੈ ਬੰਦੇ ਆ ਰਹੇ ਗੱਡੀ 'ਚ ਗੱਡੀ ਵੀ ਸਾਨੂੰ ਬਰਾਮਦ ਹੋ ਗਈ ਹੈ ਪੀਵੀਜੀ ਅੰਰਟੀ ਇਹ ਸਰ ਵੀ ਤੇ ਇਹ ਤਿੰਨੇ ਬੰਦੇ ਰੌਂਡ ਆਪ ਕੀਤੇ ਨੇ ਔਰ ਇਹਨਾਂ ਨੇ ਕੰਸੀਡਰ ਕੀਤਾ ਪੁੱਛ ਵਿੱਚ ਦਾ ਨਾਮ ਵੀ ਅਸੀਂ ਸਾਨੂੰ ਉਹ ਬੰਦਾ ਜਿਹੜਾ ਸੀਗਾ ਮੁੰਨਾ ਅਮਜੀਤ ਇਹਦੇ ਜਮਿੰਦਾਰ ਨੇ ਸਾਡੇ ਨੂੰ ਫਿਕਸ ਕੀਤਾ ਗਾ ਰਿਹਾ ਅਸੀਂ ਹੁਣ ਜਿਹੜਾ ਲਿੰਕ ਜੋੜਿਆ ਇਹਨਾਂ ਦਾ ਕਿਉਂਕਿ ਇਹਨਾਂ ਦਾ ਮੋਬਾਈਲ ਨੇ ਤੁਹਾਨੂੰ ਇਹਨਾਂ ਦਾ ਆਪਸ ਵਿੱਚ ਕਨੈਕਟ ਹੋਇਆ ਸੀਗਾ ਜੋ ਵੀ ਜਿੰਨੇ ਵੀ ਐਵਿਡੈਂਸ ਅੱਪਰ ਤੋਂ ਅਸੀਂ ਸਭਾ ਵਿੱਚ ਲਿਆ ਕੇ ਇਹਨਾਂ ਨੂੰ ਦੇ ਖਿਲਾਫ ਪਿਛੇ ਸਰ ਇਹਨਾਂ ਦੇ ਕੋਈ ਵੈਪਨ ਵਗੈਰਾ ਕੋਈ बरामद ਹੋਇਆ ਨਾ ਰਿਮਾਂਡ ਦੇ ਆ ਪੁਲਿਸ ਨੇ ਐਸਾ ਤੇ ਉਹਦੀ ਪੁੱਛਗਿੱਛ ਚੱਲੀ ਹੈ ਠੀਕ ਉਮੀਦ ਹੈ ਕੋਈ ਨਾ ਕੋਈ ਕਦੇ ਹੋਵੇ ਕਿੰਨੇ ਦਿਨ ਦਾ ਸਰ ਰਿਮਾਂਡ ਮਿਲਿਆ ਇੱਕ ਦਿਨ ਦਾ ਹੀ ਦਿੱਤਾ ਜੀ ਸਰ ਇਹਨਾਂ ਦੇ ਪਿੱਛੇ ਹੈ ਨਾ ਕੁਝ ਪਿੰਡ ਹੋੜ ਦੇ ਮੋਜਵਰ ਵਿਅਕਤੀ ਇਨਾਂ ਦੇ ਕਾਲੇ ਕਾਰਨਾਮਿਆਂ ਤੇ ਕਾਫੀ ਲੰਬੇ ਸਮੇਂ ਤੋਂ ਪੜਦੇ ਪਾਉਂਦੇ ਆ ਰਹੇ ਸੀਗੇ। ਜੀ ਉਹ ਲਪੂਰੇ ਸੀ ਇਹਨਾਂ ਨੂੰ ਸੱਚ ਸਾਫ਼ ਕਰਨ ਲਈ ਕਿ ਉਹਨਾਂ ਦੀ ਵੀ ਵਿੱਚ ਕੁਝ ਸ਼ਮੂਲੀਅਤ ਸਾਹਮਣੇ ਆਈ। ਦੇਖੋ ਇਨਵੈਸਟਰੀ ਦਾ ਪਾਰਟ ਜੀ ਜੋ-ਜੋ ਇਨਵੈਸਟਰੀ ਦੇ ਅੱਗੇ ਵੀ ਆਈ ਉਹ ਸਾਰਾ ਤੁਹਾਨੂੰ ਕਲੀਅਰ ਕਰੀ ਜਾਵਾਂਗੇ। ਫਿਲਹਾਲ ਤਾਂ ਅਸੀਂ ਇੱਕ ਦਿਨੀ ਰਿਸਰਚ ਇਨਫਰਮੇਸ਼ਨ ਕਰ ਰਹੇ ਹਾਂ। ਤੇ ਕੁਝ ਗੱਲਾਂ ਜੋ ਕਿ ਬੂਰੇ ਹੈ ਤੁਹਾਨੂੰ ਸੱਸਾ। ਫੀਗਰ ਸਰ ਤੁਹਾਡੀ ਇਨਵੈਸਟੀਗੇਸ਼ਨ ਕਿੰਨੇ ਕਿ ਦਿਨਾਂ ਚ ਮੁਕੰਮਲ ਹੋ ਸਕਦੀ ਹੈ ਚੱਲ ਰਹੀ ਹੈ ਜੀ ਤਾਂ ਕੱਲ ਨੂੰ ਇੱਕ ਦਿਨ ਦਾ ਹੀ ਮਾਰ ਨੂੰ ਮਿਲਿਆ ਕੋਸ਼ਿਸ਼ ਕਰ ਰਹੇ ਹਾਂ ਹੋਰ ਮਾਰ ਨੂੰ ਤੇ ਸਰ ਜਿਹੜਾ ਅਮਰਜੀਤ ਮੁੰਨਾ ਉਹਨੂੰ ਫੰਡ ਲਈ ਪੁਲਿਸ ਕੀ ਕਰ ਰਹੀ ਸੀ ਰੇਡ ਰੂਟ ਕੀਤੀ ਹੈ ਜੀ ਸਰਚ ਲਾਏ ਆ ਕੋਸ਼ਿਸ਼ ਹੈ ਜਲਦੀ ਹੋਣ ਸਰ ਜਿਸ ਬੰਦੇ ਨੂੰ ਮਾਰਨ ਲਈ ਨਹੀਂ ਇਹ ਸਾਰਾ ਸਟੇਨਚਰ ਰਚਿਆ ਸਗਾ ਉਹ ਬੰਦਾ ਹੈ तकरीबन ਉਹ ਸਾਰੇ ਨਸ਼ੇ ਦਾ ਵਿਰੋਧ ਕਰ ਰਿਹਾ ਜੀ ਉਹ ਹੋਰ ਵੀ ਨਾਲ ਦੇ ਪਿੰਡਾਂ ਚ ਕਰ ਰਿਹਾ ਉਹਨੂੰ ਕਾਫੀ ਵੀਡੀਓ ਵੀ ਆਪਣੀਆਂ ਬਾਹ ਰਿਹਾ ਵੀ ਉਹਨੂੰ ਕਾਫੀ ਉਹਦੇ ਲਈ ਫਰੋਤੀਆਂ ਦੇ ਰਹੀਆਂ ਉਹਦੀ ਸੁਰੱਖਿਆ ਲਈ ਪੁਲਿਸ ਕੀ ਕਰ ਰਹੀ ਹੈ ਦੇਖੋ ਸੁਰੱਖਿਆ ਤਾਂ ਇੱਕ ਚੀਜ਼ ਹੈ ਵੀ ਜਿਹੜੀ ਪਰਮਾਤਮਾ ਦੇ ਹੱਥ ਈ ਹੈ ਤੇ ਜਿਹੜਾ ਕੰਮ ਕਰ ਰਿਹਾ ਸਾਹਜਨ ਕਮਿਊਨਿਟੀ ਸਾਹਜਨ ਉਹਦਾ ਨੋਇਨ ਇਸਟੀਮ ਮੂਰੇ ਆ ਵੀ ਉਹਨਾਂ ਨੇ ਫਟਮਾ ਮਾਰਨਾ ਤੋਂ ਤੋ ਤੋ ਤੋੜੀਆਂ ਮਾਰਨਾ ਸੀ ਜਿਹੜੀ ਉਹ ਮਿਲ ਉਹ ਚੰਗਾ ਕੰਮ ਕਰ ਰਹੇ ਜੀ ਨਿਸ਼ਾਨਦਾਲ ਪਾਉਣ ਦੀ ਕੋਸ਼ਿਸ਼ ਕਰਦੇ ਆ ਮੇਰੇ ਨਾਲ ਵੀ ਕਈ ਵਾਰ ਉਹਦਾ ਹਟਾਲੇ ਦਾ ਵੀ ਤੁਸੀਂ ਮੈਂ ਕਰਦਾ ਜੋ ਜਿੰਨਾ ਕਿ ਮੇਰਾ ਜੋਰਾ ਨੂੰ ਕਰਨੇ ਰੱਖੂ ਨੀਤ ਤੋਂ ਪਰ ਤੁਸੀਂ ਉਤਮ ਕਿ ਬਾਕੀ ਸੁਰੱਖਿਆ ਲਈ ਤਾਂ ਅਸੀਂ ਹਾਜ਼ਰ ਬੈਠੀ ਹਾਂ ਜਿਵੇਂ ਵਾਲੇ ਪਾੜੇ ਬੰਦ ਦੀ ਜਰੂਰਤ ਨਹੀਂ ਪਿਆ ਜੇ ਕੰਮ ਕਰੇ ਸਰ ਪਹਿਲਾਂ ਵੀ ਇਹ ਤੇ ਸਾਜਨ ਤੇ ਹਮਲਾ ਹੋਇਆ ਸੀ ਇਹਨਾਂ ਵਿਅਕਤੀਆਂ ਵੱਲੋਂ ਇਹਨਾਂ ਦੇ ਸਾਥੀਆਂ ਵੱਲੋਂ ਉਸ ਤੋਂ ਬਾਅਦ ਇਹ ਤਕਰੀਬਨ ਖੁੱਲੇ ਘੁੰਮਦੇ ਰਹੇ ਕੀ ਹੁਣ ਵੀ ਹੋਵੇ ਜਾਂ ਇਹਨਾਂ ਦੀ ਕੋਈ ਰਿਸਟੋਰੀ ਹੈ ਇਹ ਤਾਂ ਜੁਡੀਸ਼ਰੀ ਦੇ ਵਿੱਚ ਹੈ ਜੇ ਉਹ ਪੁਲਿਸ ਆਪਣੇ ਵੱਲੋਂ ਇਹਨਾਂ ਨਾਮ ਲੱਕ ਕਰਕੇ ਇਹਨਾਂ 'ਤੇ ਚਲਾਨ ਪਿਛਾਦੀ ਹੈ ਅਰੈਸਟ ਕਰ ਵੀ ਕਰ ਉਹ ਅਸੀਂ ਵੀ ਕਰਾਂਗੇ ਬਟ ਇਹ ਰੀਸ਼ਲ ਬਣੋ ਸਟਿੱਕ ਹੋ ਜਾਣਾ ਚਾਹੀਦਾ ਇਨਕਵੈਸਟ ਕਰੂੰਗਾ ਵੀ ਇਹਨਾਂ ਨੂੰ ਜਲਵਾਤਾ ਦੀ ਮਾਰੀ ਬੰਨੇ ਵੀ ਨਾ ਠੀਕ ਹੈ